ਜੀ ਕੀ ਫਤਿਹ। ਆ ਇੱਕ ਪਾਵਨ ਪਵਿੱਤਰ ਸ਼ਬਦ ਆ ਸ਼੍ਰੀਮਾਨ ਸਵਾਮੀ ਸੰਤ ਦਰਬਾਰਾ ਸਿੰਘ ਜੀ ਲੋਪੋ ਵਾਲੇ ਬ੍ਰਹਮ ਗਿਆਨੀ, ਉਹਨਾਂ ਦੀ ਪਵਿੱਤਰ ਕਲਮ ਤੋਂ ਲਿਖਿਆ ਇੱਕ ਪ੍ਰੇਮ ਦਾ ਸ਼ਬਦ ਆਪਾਂ ਆਓ ਪਹਿਲਾਂ ਵੀਰ ਤੋਂ ਸਰਵਣ ਕਰੀਏ।
ਆਣਾ ਜਾਲ ਜਰਾਣਾ ਕਦੇ ਖਿਆਲ ਕੀਤਾ, ਤੁਰਨਾ ਕੱਟ ਕੇ ਦਿਵਸ ਅਖੀਰ ਇਥੋਂ। ਜਿਹੜੇ ਖਾਸ ਖੁਦਾ ਦੇ ਸਨ ਪਿਆਰੇ, ਸਭ ਤੁਰ ਗਏ ਪੀਰ ਫਕੀਰ ਇਥੋਂ। ਸਭ ਭਰੀਆਂ ਮਹਿਫਲਾਂ ਛੋੜ ਕੇ ਤੇ ਚਲੇ ਗਏ ਐ ਨਿਰਬ ਵਜ਼ੀਰ ਇਥੋਂ। ਅਮਰ ਜਾਦ ਅਮਰ ਜਾਦ ਰਹੂ, ਅਮਰ ਜਾਦ ਰਹੂ ਦਰਬਾਰ ਸਿੰਘਾ, ਹੋ ਜੂ ਸੁਪਨਾ ਤੇਰੀ ਤਸਵੀਰ ਇੱਥੇ, ਹੋ ਜੂ ਸੁਪਨਾ ਤੇਰੀ ਤਸਵੀਰ ਇੱਥੇ।
ਬਾਜਾਂ ਵਾਲੇ ਨੂੰ, ਬਾਜਾਂ ਵਾਲੇ ਨੂੰ ਦੇਖ ਕੇ ਰਹਿਮ ਆਇਆ, ਦੁਖੀ ਵਿਸ਼ਵ ਨੇ ਜਦੋਂ ਫਰਿਆਦ ਕਰਤੀ। ਆ ਕੇ ਅਮਰਾਪੁਰੀ ਦੇ ਵਾਸੀਆਂ ਨੇ ਆ ਦੁਨੀਆ ਉਜੜੀ ਫੇਰ ਆਬਾਦ ਕਰਤੀ। ਪਿੱਛੇ ਹਿੰਦ ਦੇ ਪਿਤਾ ਵੀ ਵਾਰ ਦਿੱਤਾ, ਛੋਟੀ ਉਮਰ ਮੇ ਬਾਤ ਬਿਸ਼ਮਾਦ ਕਰਤੀ। ਐਸੇ ਕਰੇ ਉਪਦੇਸ਼ ਦਰਬਾਰ ਸਿੰਘਾ, ਸਾਡੀ ਆਤਮਾ ਅਮਰ ਆਜ਼ਾਦ ਕਰਤੀ, ਸਾਡੀ ਆਤਮਾ ਅਮਰ ਆਜ਼ਾਦ ਕਰਤੀ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰ ਸੰਗਤ ਜੀ, ਆਪ ਸਾਰੀ ਗੁਰ ਸੰਗਤ ਦੇ ਕੱਲ ਵੀ ਦਰਸ਼ਨ ਕਰੇ ਸੀ, ਘੰਟਾ ਕੁ ਹਾਜ਼ਰੀ ਭਰੀ ਸੀ। ਧੰਨਵਾਦ ਕਰਦੇ ਆ ਪ੍ਰਬੰਧਕਾਂ ਦਾ ਜੋ ਕਿ ਹਰ ਸਾਲ ਸਾਨੂੰ ਜਥੇ ਨੂੰ ਇੱਥੇ ਹਾਜ਼ਰੀ ਭਰਨ ਦਾ ਸਮਾਂ ਬਖਸ਼ਿਸ਼ ਕਰਦੇ ਨੇ। ਸੋ ਆਪ ਸਾਰੀਆਂ ਹੀ ਸੰਗਤਾਂ ਨੂੰ ਪਤਾ ਹੀ ਹੈ ਕਿ ਸਾਡੀ ਜਿਹੜੀ ਪੜ੍ਹਾਈ ਲਿਖਾਈ ਆ ਉਹ ਅਸੀਂ ਗੁਰੂ ਜੀ ਦਾ ਜਸ ਕਰਕੇ ਹੀ ਆਪਣੀ ਪੜ੍ਹਾਈ ਦੀਆਂ ਫੀਸਾਂ ਪੂਰੀਆਂ ਕਰਦੇ ਆ। ਸਾਡੀ ਮਾਤਾ ਜੀ ਉਹਨਾਂ ਦਾ ਸਾਇਆ ਸਾਡੇ ਸਿਰ ਤੇ ਹੈ ਨਹੀਂ। ਸੋ ਆਪ ਸਾਰੀਆਂ ਹੀ ਗੁਰ ਸੰਗਤਾਂ ਦੇ ਅਸ਼ੀਰਵਾਦ ਦਾ ਸਦਕਾ ਅਸੀਂ ਆਪਦੀ ਪੜ੍ਹਾਈ ਦੀਆਂ ਫੀਸਾਂ ਪੂਰੀਆਂ ਕਰਦੇ ਹਾਂ। ਸੋ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਇੱਕੋ ਹੀ ਬੇਨਤੀ ਆ ਕਿ ਆਪ ਸਾਰੀਆਂ ਹੀ ਸੰਗਤਾਂ ਨੇ ਅਸ਼ੀਰਵਾਦ ਬਖਸ਼ਿਸ਼ ਕਰਨਾ ਔਰ ਸਤਿਗੁਰੂ ਜੀ ਦੇ ਇਤਿਹਾਸ ਦਾ ਸਤਿਕਾਰ ਕਰਨਾ। ਲਓ ਆਪਾਂ ਪਹਿਲੀ ਕਵਿਤਾ ਕਲਗੀਆਂ ਵਾਲੇ ਸ਼ਹਿਨਸ਼ਾਹ, ਬਾਜਾਂ ਵਾਲੇ ਚੋਜੀ ਪ੍ਰੀਤਮ, ਜਿਨ੍ਹਾਂ ਨੇ ਸਾਰਾ ਸਰਬੰਸ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਪਣ ਕਰਿਆ। ਨੌ ਸਾਲ ਦੀ ਉਮਰ ਦੇ ਵਿੱਚ ਪਰਮ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਕਸ਼ਮੀਰੀ ਪੰਡਤਾਂ ਦੀ ਜਿਹੜੀ ਅਰਦਾਸ ਬੇਨਤੀ ਸੀ, ਉਹਦੇ ਹੁਕਮ ਦੇ ਵਿੱਚ ਰਹਿ ਕੇ ਸਤਿਗੁਰੂ ਜੀ ਨੇ ਨੌ ਸਾਲ ਦੀ ਉਮਰ ਦੇ ਵਿੱਚ ਪਿਤਾ ਨੂੰ ਦਿੱਲੀ ਵਿੱਚ ਤੋਰਿਆ, ਹਿੰਦ ਧਰਮ ਦੀ ਰਖਵਾਲੀ ਕਰੀ। ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਕੱਚੀ ਗੜ੍ਹੀ ਦੇ ਰਾਣ ਅੰਦਰ ਸ਼ਹਾਦਤ ਦਾ ਜਾਮ ਪੀ ਗਏ। ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਵਿੱਚ ਚਿਣਵਾਏ ਗਏ। ਬਿਰਧ ਮਾਤਾ ਮਾਤਾ ਗੁਜਰੀ ਜੀ ਅੱਸੀ ਸਾਲ ਦੀ ਉਮਰ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਆਓ ਪਹਿਲੀ ਕਵਿਤਾ ਕਲਗੀ ਵਾਲੇ ਸਤਿਗੁਰਾਂ ਦੀ ਸਿਫਤ ਆ, ਆਪਾਂ ਤੁਹਾਡੇ ਚਰਨਾਂ ਵਿੱਚ ਬੋਲੀਏ ਬਈ ਜਿਹੜੀਆਂ ਇਹ ਮੰਜ਼ਲਾਂ ਨੇ ਇਹ ਬਹੁਤ ਉੱਚੀਆਂ ਨੇ। ਕਲਗੀ ਵਾਲੇ ਸਤਿਗੁਰੂ ਵਰਗਾ ਦਾਨੀ, ਦੇਵਤਾ, ਫਕੀਰ ਕੋਈ ਦੁਨੀਆ ਤੇ ਗੁਰੂ ਨਹੀਂ ਆਇਆ ਹੋਣਾ ਤੇ ਨਾ ਹੀ ਆਉਣਾ ਏ। ਲਓ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਆ, ਆਪਾਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੋਲੀਏ ਬਈ ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ। ਅਖੀਰ ਸਤਿਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ ਡੇਰੇ ਲਾਏ, ਪਿੰਡ ਨੂੰ ਸਰਾਣਾ ਲਾਇਆ, ਕੰਡਿਆਂ ਦੀ ਛੇਜ ਤੇ ਸੁੱਤੇ ਪਏ। ਲਓ ਪਾਵਨ ਪਵਿੱਤਰ ਸ਼ਬਦ ਆਪਾਂ ਸਰਵਣ ਕਰੀਏ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ ਲਹਾਰੇ ਵਾਲੇ ਜਥੇ ਤੋਂ ਸਰਵਣ ਕਰੀਏ।
ਹੋ ਜ਼ਿੰਦਗੀ ਮੰਜ਼ਲ ਵਿੱਚ ਹਨੇਰੀਆਂ ਤੂਫਾਨ ਨੇ, ਬਾਕਬੀ ਬਗੈਰ ਪੁੱਲ ਜਾਂਦੇ ਅਣਜਾਣ ਨੇ, ਬਾਕਬੀ ਬਗੈਰ ਪੁੱਲ।
ਉਹ ਜਿਹੜੇ ਮੰਜਾਲਾ ਚੱਲੇ ਧੰਨਵਾਦ ਵੀਰਾਂ ਦਾ, ਜਿਹੜੇ ਮੰਜਾਲਾ ਚੱਲੇ ਧੰਨਵਾਦ ਵੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਸਿੱਖੀ ਦੀ ਮਜਾਲਾ ਕਦੇ ਮੁੱਕਦੀ ਮਕਾਈ ਨਾ, ਓ ਸਿੱਖੀ ਦੀ ਮਜਾਲਾ ਕਦੇ ਮੁੱਕਦੀ ਮਕਾਈ ਨਾ, ਤਾਬੀਆਂ ਗਰਮ ਉੱਤੇ ਬੈਠ ਘਬਰਾਈ ਨਾ, ਤਾਬੀਆਂ ਗਰਮ ਉੱਤੇ।
ਭਾਣਾ ਮਿੱਠਾ ਮਨਾ ਕਿਤੇ ਘੱਤਣਾ ਬਹੀਰਾਂ ਦਾ, ਭਾਣਾ ਮਿੱਠਾ ਮਨਾ ਕਿਤੇ ਘੱਤਣਾ ਬਹੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਉੱਪਰ ਦੀ ਦੇਗ ਤੋਂ ਕਦਮੇ ਦੀ ਪਹਿਲੀ ਏ, ਉੱਬਲਦੀ ਦੇਗ ਤੋਂ ਕਦਮੇ ਦੀ ਪਹਿਲੀ ਏ, ਅੱਗੇ ਆਉਂਦਾ ਰਾਸਤਾ ਨਜ਼ਰ ਜਰਨੈਲੀ ਏ, ਅੱਗੇ ਆਉਂਦਾ ਰਾਸਤਾ ਏ।
ਅੱਗੇ ਇੱਕ ਮਾਰਗ ਹੈ ਬਾਦਸ਼ਾਹ ਤੇ ਕੀਰਾਂ ਦਾ, ਅੱਗੇ ਇੱਕ ਮਾਰਗ ਹੈ ਬਾਦਸ਼ਾਹ ਤੇ ਕੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਫਾਂਸੀ ਵਾਲੀ ਪੀਂਘ ਦੇ ਹੁਲਾਰੇ ਲੈਣੇ ਪੈਂਦੇ ਨੇ, ਜ਼ਿੰਦਗੀ ਨੂੰ ਵੇਚ ਕੇ ਪਿਆਰ ਲੈਣੇ ਪੈਂਦੇ ਨੇ, ਜ਼ਿੰਦਗੀ ਨੂੰ ਵੇਚ ਕੇ।
ਓ ਰਾਜਧਾਨੀਆਂ ਦੇ ਨਾਲ ਲੜਨਾ ਪਠੀਰਾਂ ਦਾ, ਰਾਜਧਾਨੀਆਂ ਦੇ ਨਾਲ ਲੜਨਾ ਪਠੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਮਣੀ ਸਿੰਘ ਬਾਗੇ ਬੰਦ ਬੰਦ ਕੱਟ ਬਾਈ ਦੇ, ਮਣੀ ਸਿੰਘ ਬਾਗੇ ਬੰਦ ਬੰਦ ਕੱਟ ਬਾਈ ਦੇ, ਪੁੱਤਰਾਂ ਦੇ ਸੇਰਾਂ ਦੇ ਗਲਾਂ 'ਚ ਹਾਰ ਪਾਈ ਦੇ, ਪੁੱਤਰਾਂ ਦੇ ਸੇਰਾਂ ਵਾਲੇ।
ਫੇਰ ਮਿਲਿਆ ਆਸ਼ਿਕਾਂ ਨੂੰ ਦਰਜਾ ਫਕੀਰਾਂ ਦਾ, ਫੇਰ ਮਿਲਿਆ ਆਸ਼ਿਕਾਂ ਨੂੰ ਦਰਜਾ ਫਕੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਓ ਤਨ ਮਨ ਧਨ ਨਹੀਂ ਓ ਆਪਦਾ ਬਣਾਈਦਾ ਓ, ਤਨ ਮਨ ਧਨ ਨਹੀਂ ਓ ਆਪਦਾ ਬਣਾਈਦਾ, ਗੱਲਾਂ ਬਾਤਾਂ ਨਾਲ ਨਹੀਂ ਓ ਖਾਲਸਾ ਕਹਾਈਦਾ, ਗੱਲਾਂ ਬਾਤਾਂ ਨਾਲ ਨਹੀਂ ਓ।
ਪੈਂਦਾ ਹੈ ਬਰਾੜਾ ਮੁੱਲ ਸੱਚੀਆਂ ਨਜੀਰਾਂ ਦਾ, ਪੈਂਦਾ ਹੈ ਅਖੀਰੀ ਮੁੱਲ ਸੱਚੀਆਂ ਨਜੀਰਾਂ ਦਾ, ਸੂਲਾਂ ਦਾ ਵਿਛਾਉਣਾ ਤੇ
ਸਰਾਣਾ ਤਿੱਖੇ ਤੀਰਾਂ ਦਾ, ਸੂਲਾਂ ਦਾ ਵਿਛਾਉਣਾ।
ਕਲਗੀਆਂ ਵਾਲੇ ਸ਼ਹਿਨਸ਼ਾਹ ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ ਫੌਜਾਂ ਦੇ ਜਰਨੈਲ ਸਤਿਗੁਰੂ, ਜਦਾਂ ਨੌਵੇਂ ਸਤਿਗੁਰੂ ਜੀ ਨੇ ਦਿੱਲੀ ਚੌਕ ਚਾਂਦਨੀ ਦੇ ਵਿੱਚ ਸੀਸ ਦਾ ਬਲੀਦਾਨ ਦਿੱਤਾ, ਹਿੰਦ ਦੀ ਚਾਦਰ ਰਖਵਾਏ ਨੌਵੇਂ ਸ਼ਹਿਨਸ਼ਾਹ। ਆਂਦੇ ਨੇ ਜਦ ਕਲਗੀ ਵਾਲੇ ਸਤਿਗੁਰੂ ਨੌ ਸਾਲ ਦੀ ਉਮਰ ਦੇ ਵਿੱਚ ਸਨ, ਨੌਵੇਂ ਪਾਤਸ਼ਾਹ ਸ਼ਹਾਦਤ ਦਾ ਜਾਮ ਪੀ ਗਏ। ਜੇ ਆਪਾਂ ਕਹੀਏ ਅੱਜ ਤੱਕ ਕਿਸੇ ਵੀ ਪਿਤਾ ਨੇ ਪੁੱਤਰ ਦਾ ਆਖਾ ਨਹੀਂ ਮੰਨਿਆ, ਪਰ ਧੰਨ ਨੌਵੇਂ ਸਤਿਗੁਰੂ ਜਿਨ੍ਹਾਂ ਨੇ ਪੁੱਤਰ ਦੇ ਕਹਿਣ ਉੱਤੇ ਦਿੱਲੀ ਵਿੱਚ ਜਾ ਕੇ ਹਿੰਦ ਧਰਮ ਦੀ ਰਖਵਾਲੀ ਕਰੀ, ਸੀਸ ਦਾ ਬਲੀਦਾਨ ਦਿੱਤਾ। ਮਹਾਨ ਕੁਰਬਾਨੀ ਹੈ ਉਹਨਾਂ ਦੀ। ਲੋ ਜਿੰਨਾ ਸਮਾਂ ਬਚਿਆ ਏ, ਪਾਉਂਟਾ ਸਾਹਿਬ ਦੇ ਪ੍ਰਸੰਗ ਚੋਂ ਆਪ ਗੁਰ ਸੰਗਤ ਦੇ ਚਰਨਾਂ ਵਿੱਚ ਇੱਕ ਦੋ ਕਵਿਤਾ ਬੋਲਾਂਗੇ। ਜਦ ਭਾਈ ਜੈਤਾ ਜੀ ਸਤਿਗੁਰਾਂ ਦਾ ਪਵਿੱਤਰ ਸੀਸ ਅਨੰਦਪੁਰ ਦੀ ਧਰਤੀ ਤੇ ਲੈ ਕੇ ਆਏ, ਪਵਿੱਤਰ ਸੀਸ ਨੂੰ ਚੰਦਨ ਦੀ ਚੌਂਕੀ ਤੇ ਸੁਸ਼ੋਭਿਤ ਕਰਿਆ ਗਿਆ, ਪਵਿੱਤਰ ਸੀਸ ਦਾ ਸੰਸਕਾਰ ਕੀਤਾ ਗਿਆ। ਦਸਵੇਂ ਸਤਿਗੁਰੂ ਅਨੰਦਪੁਰ ਸਾਹਿਬ ਦੇ ਤਖਤ ਤੇ ਵਿਰਾਜਮਾਨ ਹੋ ਗਏ। ਨੌ ਸਾਲ ਦੀ ਉਮਰ ਦੇ ਵਿੱਚ ਮਹਾਰਾਜ ਨੇ ਤਖਤ ਤੇ ਬੈਠ ਕੇ ਇੱਕ ਹੁਕਮ ਕਰਿਆ, ਆਰਡਰ ਕਰਿਆ। ਦਸਵੇਂ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੰਘੋ, ਗੁਰਮੁਖ ਪਿਆਰਿਓ, ਪੰਜਵੇਂ ਸਤਿਗੁਰੂ ਤੱਤੀ ਤਵੀ ਤੇ ਬੈਠ ਕੇ ਆਖ ਗਏ, ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸ਼ਾਂਤਮਈ ਸ਼ਹੀਦੀ ਦੇ ਗਏ। ਨੌਵੇਂ ਸਤਿਗੁਰਾਂ ਨੇ ਸੀਸ ਦਾ ਬਲੀਦਾਨ ਦਿੱਤਾ, ਹਿੰਦ ਧਰਮ ਦੀ ਰਖਵਾਲੀ ਕਰ ਗਏ। ਪਰ ਸਤਿਗੁਰੂਆਂ ਦੇ ਹੁਣ ਬੁਜ਼ਦਿਲ ਬਣ ਕੇ ਨਹੀਂ ਰਹਿਣਾ, ਚੁੱਪ ਕਰਕੇ ਨਹੀਂ ਬੈਠਣਾ, ਹੱਥਾਂ ਵਿੱਚ ਖੰਡੇ ਉਠਾਵਾਂਗੇ, ਤਲਵਾਰਾਂ ਚੁੱਕਣੀਆਂ ਨੇ। ਹੁਕਮ ਕਰ ਦਿੱਤਾ। ਸਤਿਗੁਰੂ ਦੇ ਦਰਬਾਰ ਵਿੱਚ ਇੱਕ ਭਾਈ ਨੰਦ ਚੰਦ ਹੋਇਆ ਕਰਦਾ ਵਜ਼ੀਰ। ਮਹਾਰਾਜ ਨੇ ਭਾਈ ਨੰਦ ਚੰਦ ਜੀਆਂ ਨੂੰ ਕਹਿ ਕੇ ਇੱਕ ਖੂਹ ਦੀ ਮੌਣ ਵਰਗਾ ਨਗਾਰਾ ਧਮਸਾ ਤਿਆਰ ਕਰਵਾਇਆ। ਉਹਦਾ ਨਾਮ ਰੱਖਿਆ ਗਿਆ ਰਣਜੀਤ ਨਗਾਰਾ, ਰਣਾਂ ਨੂੰ ਜਿੱਤਣ ਵਾਲਾ। ਮਹਾਰਾਜ ਨੇ ਇੱਕ ਦਿਨ ਆਪਦੇ ਬਲ ਦੇ ਨਾਲ ਰਣਜੀਤ ਨਗਾਰੇ ਤੇ ਜੰਗੀ ਟੰਕੋਰਾਂ ਲਾਈਆਂ। ਧਰਤੀ ਦਾ ਜਿਗਰ ਹੱਲਿਆ, ਬਾਈ ਧਾਰ ਦੇ ਪਹਾੜੀ ਰਾਜੇ ਘਬਰਾਏ। ਕੰਬ ਉੱਠੇ ਕਿ ਜਿਹੜਾ ਇਹ ਨਗਾਰਾ ਏ, ਇਹ ਕੌਣ ਵਜਾ ਰਿਹਾ ਏ? ਜਿਹੜਾ ਭੀਮ ਚੰਦ ਕਹਿਲੂਰ ਦਾ ਸੀ, ਉਹ ਤਾਂ ਸੋਚਦਾ ਸੀ ਕਿਤੇ ਗੁਆਂਢੀ ਰਾਜਾ ਸਾਡੇ ਤੇ ਚੜ੍ਹਾਈ ਨਾ ਕਰਕੇ ਆ ਜਾਵੇ। ਆਂਦੇ ਨੇ ਜਦ ਕਲਗੀ ਵਾਲੇ ਸਤਿਗੁਰਾਂ ਨੇ ਨੌ ਸਾਲ ਦੀ ਉਮਰ ਦੇ ਵਿੱਚ ਰਣਜੀਤ ਨਗਾਰੇ ਤੇ ਜੰਗੀ ਟੰਕੋਰਾਂ ਲਾਈਆਂ, ਕੁਦਰਤ ਰਾਣੀ ਖੁਸ਼ ਹੋ ਗਈ ਬਈ ਇਹ ਯੋਧਾ ਏ ਜਿਹੜਾ, ਇਹ ਜ਼ੁਲਮਾਂ ਦੇ ਖੜਾਂ ਨੂੰ ਪੱਟੂਗਾ, ਕਰਮਾਂ ਵਾਲਾ ਏ, ਜ਼ਬਰ ਜ਼ੁਲਮ ਦਾ ਨਾਸ਼ ਕਰੂਗਾ। ਇੱਕ ਕਲਗੀ ਵਾਲੇ ਸਤਿਗੁਰਾਂ ਨੇ ਰਣਜੀਤ ਨਗਾਰੇ ਤੇ ਜੰਗੀ ਟੰਕੋਰਾਂ ਲਾ ਕੇ ਧਰਤੀ ਦਾ ਜਿਗਰ ਹੱਲਿਆ, ਜਿਵੇਂ ਬਾਈ ਧਾਰ ਦੇ ਪਹਾੜੀ ਰਾਜੇ ਜਿਵੇਂ ਘਬਰਾਏ ਲਹਾਰੇ ਵਾਲੇ ਜੱਥੇ ਤੋਂ। ਇਹ ਸੁਣਿਓ।
ਸੀ ਰਾਜਾ ਨਾਹਣ ਦਾ ਗੁਰਾਂ ਨੂੰ ਲੈ ਗਿਆ ਸੀਨਾ ਤਣ ਕੇ, ਇੱਕ ਬਦਲੀ ਅਰਸ਼ਾਂ ਦੀ ਖੜਗੀ ਘਟਾ ਸੌਣ ਦੀ ਬਣ ਕੇ।
ਕਾਦਰ ਦੀ ਕੁਦਰਤ ਨੇ, ਕਾਦਰ ਦੀ ਕੁਦਰਤ ਨੇ, ਕਹਿੰਦੇ ਲੱਖ ਲੱਖ ਸ਼ੁਕਰ ਮਨਾਇਆ ਰਾਣਾ ਜੀਤ ਨਗਾਰੇ ਨੇ, ਰਾਣਾ ਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਬਾਜਾ ਵਾਲੇ ਨੇ ਲਾਇਆ ਜਦੋਂ ਫਤਿਹ ਦਾ ਡੰਕਾ, ਧੌਂਸੇ ਚ ਲਾਟ ਗਈ ਸਾੜ ਜ਼ਬਰ ਜ਼ੁਲਮ ਦੀ ਲੰਕਾ।
ਕਾਦਰ ਦੀ ਕੁਦਰਤ ਨੇ ਕਹਿੰਦੇ ਲੱਖ ਲੱਖ ਸ਼ੁਕਰ ਮਨਾਇਆ ਰਾਣਾ ਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਹਿੰਦੂਆਂ ਦੇ ਹਿਰਦਿਆਂ ਤੇ, ਹਿੰਦੂਆਂ ਦੇ ਹਿਰਦਿਆਂ ਤੇ ਸੀ ਸਦੀਆਂ ਦੀ ਜੰਮੀ ਗੁਲਾਮੀ, ਇਹ ਜੰਗੀ ਧੌਂਸੇ ਨੇ, ਇਹ ਜੰਗੀ ਧੌਂਸੇ ਨੇ ਬਣ ਮਜਲੂਮਾਂ ਦੇ ਹਾਮੀ।
ਉਹ ਡੰਕੇ ਦੀਆਂ ਕੋਰਾਂ ਨੇ ਬਣਦਾ ਸੁੱਤਾ ਸ਼ੇਰ ਜਗਾਇਆ, ਡੰਕੇ ਦੀਆਂ ਕੋਰਾਂ ਨੇ ਬਣਦਾ ਸੁੱਤਾ ਸ਼ੇਰ ਜਗਾਇਆ, ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਰਾਣਾ ਜੀਤ ਨਗਾਰੇ ਨੇ, ਰਾਣਾ ਜੀਤ ਨਗਾਰੇ ਨੇ ਖੋਲਿਆ ਮਹਾਦੇਵ ਦਾ ਨੇਤਰ, ਜੋ ਭਾਰਤ ਭੂਮੀ ਸੀ, ਜੋ ਭਾਰਤ ਭੂਮੀ ਸੀ ਇੱਕਦਮ ਬਣ ਗਈ ਸੀ ਰਣ ਖੇਤਰ।
ਹੋ ਜਾ ਯੁੱਧ ਪਾਂਡਵਾਂ ਦਾ, ਜਾ ਯੁੱਧ ਪਾਂਡਵਾਂ ਦਾ ਹੈ ਭੀਸ਼ਮ ਨੇ ਬਾਣ ਚਲਾਇਆ, ਰਾਣਾ ਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਪ੍ਰਗਟ ਹੋ ਡੰਕੇ ਚੋ, ਪ੍ਰਗਟ ਹੋ ਡੰਕੇ ਚੋ, ਸੁੱਕੇ ਅੰਬਰ ਬਿਜਲੀ ਕੜਕੀ, ਸਾੜੂ ਜੰਗਲ ਜ਼ੁਲਮਾਂ ਦੇ ਜੈਸੇ ਬਨ ਖੰਡ ਜਵਾਲਾ ਭੜਕੀ।
ਇਸ ਮੁਗਲ ਹਕੂਮਤ ਨੂੰ ਲਾਂਬੂ ਚਾਹੁੰਦਾ ਸੀ ਲਾਇਆ, ਐਸਾ ਮੁਗਲ ਹਕੂਮਤ ਨੂੰ ਲਾਂਬੂ ਜਾਂਦਾ ਸੀ ਲਾਇਆ, ਰਾਣਾ ਜੀਤ ਨਗਾਰੇ ਨੇ, ਰਾਣਾ ਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਪਰਬਤ ਵੀ ਬੇੜਪੇ ਹੈ ਕੋਈ ਜੋਧਾ ਕਰਮਾਂ ਵਾਲਾ, ਸਦੀਆਂ ਤੋਂ ਚੁੱਪ ਰਿਹਾ, ਸਦੀਆਂ ਤੋਂ ਚੁੱਪ ਰਿਹਾ, ਮੂੰਹੋਂ ਧਨ ਧਨ ਕਰੇ ਹਮਾਲਾ।
ਧਰਤੀ ਵੀ ਡੋਲ ਗਈ, ਧਰਤੀ ਵੀ ਡੋਲ ਗਈ, ਜਦ ਧੌਲੇ ਨੇ ਸੀਸ ਹਲਾਇਆ, ਰਾਣਾ ਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਗੁਰੂ ਤੇਗ ਬਹਾਦਰ ਦੀ, ਗੁਰੂ ਤੇਗ ਬਹਾਦਰ ਦੀ ਹੋਈ ਚਿਖਾ ਨਹੀਂ ਸੀ ਠੰਡੀ, ਹੱਥ ਥੱਪੜ ਫੜ ਕੇ ਤੇ ਹੱਥ ਥੱਪੜ ਫੜ ਕੇ ਤੇ ਰਣ ਵਿੱਚ ਪ੍ਰਗਟ ਹੋ ਗਈ ਚੰਡੀ।
ਹੋ ਦੁਸ਼ਟਾਂ ਨੂੰ ਖਤਮ ਕਰੋ, ਦੁਸ਼ਟਾਂ ਨੂੰ ਖਤਮ ਕਰੋ, ਇਹ ਹੈ ਦੁਸ਼ਟ ਦਮਨ ਦੀ ਮਾਇਆ। ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਅੱਜ ਦੀ ਸਿੱਖ ਦੁਨੀਆ ਤੇ, ਅੱਜ ਦੀ ਸਿੱਖ ਦੁਨੀਆ ਤੇ ਕੀ ਰਣਜੀਤ ਨਗਾਰਾ ਬੋਲੇ, ਬੋਲੇ ਵੀ ਕੀ ਬੋਲੇ, ਹੋ ਕੇ ਸ਼ਰਮ ਸ਼ਰਮ ਖੋਲੇ।
ਜਿੰਦਰ ਤੇ ਜੱਸ ਕਹੇ, ਜਿੰਦਰ ਤੇ ਜੱਸ ਕਹੇ, ਅੱਜ ਤੱਕ ਕੋੜ ਬਰਾੜਾ ਛਾਇਆ। ਰਾਣਾ ਜੀਤ ਨਗਾਰੇ ਨੇ, ਰਾਣਾ ਜੀਤ ਨਗਾਰੇ ਨੇ
ਹੈ ਧਰਤੀ ਦਾ ਜਿਗਰ ਹਲਾਇਆ ਹੋ।
ਆਂਦੇ ਨੇ ਕਲਗੀ ਵਾਲੇ ਸਤਿਗੁਰਾਂ ਨੇ ਜਦ ਰਣਜੀਤ ਨਗਾਰੇ ਤੇ ਜ਼ੋਰ ਦੇ ਬਲ ਦੇ ਨਾਲ ਜੰਗੀ ਟੰਕੋਰਾਂ ਲਾਈਆਂ, ਬਾਈ ਧਾਰ ਦੇ ਪਹਾੜੀ ਰਾਜਿਆਂ ਵਿੱਚ ਸ਼ੋਰ ਪੈ ਗਿਆ। ਕੁਦਰਤ ਰਾਣੀ ਬੜੀ ਖੁਸ਼ ਹੋਈ ਬਈ ਇਹ ਜਿਹੜਾ ਯੋਧਾ ਕਰਮਾਂ ਵਾਲਾ, ਜਿਹੜੇ ਜ਼ੁਲਮਾਂ ਦੇ ਜੰਗਲ ਨੇ ਉਹਨਾਂ ਨੂੰ ਖਤਮ ਕਰੂਗਾ। ਸੋ ਗੁਰੂ ਪਿਆਰੀ ਗੁਰ ਸੰਗਤ ਜੀ, ਦਿੱਤੇ ਗਏ ਸਮੇਂ ਦੀ ਸਮਾਪਤੀ ਹੈ। ਆਪ ਸਾਰੀਆਂ ਹੀ ਗੁਰ ਸੰਗਤਾਂ ਵੱਲੋਂ ਸਤਿਗੁਰੂ ਜੀ ਦੇ ਇਤਿਹਾਸ ਵਿੱਚ ਮਾਇਆ ਬਖਸ਼ਿਸ਼ ਕਰੀ ਗਈ, ਅਸ਼ੀਰਵਾਦ ਬਖਸ਼ਿਸ਼ ਕਰਿਆ ਗਿਆ। ਸੋ ਜਿਨ੍ਹਾਂ ਵੀ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਸਤਿਗੁਰੂ ਜੀ ਖਜ਼ਾਨੇ ਭਰਪੂਰ ਕਰਨਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨਾ। ਇੱਥੋਂ ਦੀ ਪ੍ਰਬੰਧਕ ਕਮੇਟੀ, ਪ੍ਰਬੰਧਕ ਵੀਰਾਂ ਦਾ ਸਾਰਿਆਂ ਦਾ ਹੀ ਧੰਨਵਾਦ ਆ, ਗ੍ਰੰਥੀ ਸਿੰਘਾਂ ਦਾ ਧੰਨਵਾਦ ਆ, ਸਾਡੇ ਸਕੱਤਰ ਸਾਹਿਬ ਜੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਧੰਨਵਾਦ ਆ। ਸੋ ਅਗਲਾ ਸਮਾਂ ਸਾਡੇ ਸਕੱਤਰ ਸਾਹਿਬ ਜੀਆਂ ਤੋਂ ਸਰਵਣ ਕਰੀਏ। ਸਾਡੇ ਤੋਂ ਬਾਅਦ ਆ ਬਾਬਾ ਜੀ ਕੁਲਵੰਤ ਸਿੰਘ ਮਾਣੂਕੇ ਵਾਲਾ ਕਵੀਸ਼ਰੀ ਜੱਥਾ, ਉਹ ਗੁਰਸੰਗਤ ਦੇ ਦਰਸ਼ਨ ਕਰਨਗੇ। ਉਹਨਾਂ ਵੱਲੋਂ ਵੀ ਸਤਿਗੁਰੂ ਜੀ ਦੇ ਇਤਿਹਾਸ ਵਿੱਚ ਅਸ਼ੀਰਵਾਦ ਬਖਸ਼ਿਸ਼ ਕਰਿਆ ਗਿਆ। ਸਤਿਗੁਰੂ ਜੀ ਕਿਰਪਾ ਕਰਨਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨਾ। ਸੋ ਇੰਨੀਆਂ ਬੇਨਤੀਆਂ ਕਰੋ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।